ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 3 ਦਸੰਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 3 ਦਸੰਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਵਰਲਡ ਬੈਸਟ ਸਿਟੀਜ਼ ਇੰਡੈਕਸ 2026 ਵਿੱਚ ਕਿਹੜਾ ਭਾਰਤੀ ਸ਼ਹਿਰ ਸਭ ਤੋਂ ਵਧੀਆ ਸ਼ਹਿਰ ਬਣਿਆ? ਹਾਂਜੀ, ਵਰਲਡ ਬੈਸਟ ਸਿਟੀਜ਼ ਇੰਡੈਕਸ 2026 ਵਿੱਚ ਇੰਡੀਆ ਦਾ ਕਿਹੜਾ ਸ਼ਹਿਰ ਆ ਜਿਹੜਾ ਉਹ ਟੌਪ ਤੇ ਰਿਹਾ? ਜੇ ਅਸੀਂ ਇੰਡੀਆ ਦੀ ਗੱਲ ਕਰੀਏ ਇੰਡੈਕਸ ਦੇ ਵਿੱਚ, ਤਾਂ ਵਰਲਡ ਬੈਸਟ ਸਿਟੀਜ਼ ਇੰਡੈਕਸ 2026 ਵਿੱਚ ਭਾਰਤ ਦੀ ਬੈਸਟ ਸਿਟੀਜ਼ ਬਣੀ ਆ ਬੰਗਲੌਰ। ਕਰਨਾਟਕ ਦੀ ਕੈਪੀਟਲ ਆ ਬੰਗਲੌਰ, ਜਿੱਥੇ ਇਸਰੋ ਦਾ ਹੈੱਡਕੁਆਰਟਰ ਵੀ ਆ। Option B is the right answer. ਤੇ ਭਾਰਤ ਦੀ ਵਰਲਡ ਬੈਸਟ ਸਿਟੀਜ਼ ਇੰਡੈਕਸ 2026 ਵਿੱਚ ਬੈਸਟ ਸਿਟੀ ਬਣੀ ਆ। ਠੀਕ ਹੈ, ਨੈਕਸਟ ਹੈ, ਹਾਲ ਹੀ ਵਿੱਚ ਜੰਗੀ ਜਹਾਜ਼ ਉਤਪਾਦਨ ਅਤੇ ਪ੍ਰਾਪਤੀ ਦੇ ਕੰਟਰੋਲਰ ਵਜੋਂ ਕਿਸ ਨੇ ਅਹੁਦਾ ਸੰਭਾਲਿਆ? ਹਾਂਜੀ, ਜੰਗੀ ਜਹਾਜ਼ ਉਤਪਾਦਨ ਅਤੇ ਪ੍ਰਾਪਤੀ ਦੇ ਕੰਟਰੋਲਰ ਵਜੋਂ ਵਾਈਸ ਐਡਮਿਰਲ ਸੰਜੇ ਸਾਧੂ ਨੇ ਅਹੁਦਾ ਸੰਭਾਲਿਆ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਸੰਜੇ ਸਾਧੂ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਜੌਨ ਫਰਨਰ ਨੂੰ ਵਾਲਮਾਰਟ ਦੇ CEO ਵਜੋਂ ਚੁਣਿਆ ਗਿਆ। ਸ਼ੇਖਾ ਨਾਸਿਰ ਅਲ ਨਵੇਸ ਸੰਯੁਕਤ ਰਾਸ਼ਟਰ ਟੂਰਿਜ਼ਮ ਦੀ ਮੁਖੀ ਬਣਨ ਵਾਲੀ ਪਹਿਲੀ ਔਰਤ ਬਣੀ। ਦੀਪਕ ਗੁਪਤਾ ਗੇਲ ਇੰਡੀਆ ਲਿਮਟਿਡ ਦੇ ਅਗਲੇ CMD ਬਣੇ। ਜ਼ੋਹਰਾਨ ਮਮਦਾਨੀ ਨੂੰ ਨਿਊਯਾਰਕ ਦੀ ਪਹਿਲੀ ਭਾਰਤੀ ਮੂਲ ਦੀ ਮੇਅਰ ਚੁਣਿਆ ਗਿਆ। ਭਾਰਤੀ ਮੂਲ ਦੀ ਔਰਤ ਗਜ਼ਾਲਾ ਹਾਸ਼ਮੀ ਵਰਜੀਨੀਆ ਦੀ ਲੈਫਟੀਨੈਂਟ ਗਵਰਨਰ ਬਣੀ। ਅੰਕਤੀ ਰਾਜੂ ਨੂੰ DRDL Hyderabad DRDO ਦਾ ਡਾਇਰੈਕਟਰ ਨਿਯੁਕਤ ਕੀਤਾ ਗਿਆ। ਸੰਜੇ ਗਰਗ ਨੇ Bureau of Indian Standards BIS ਦੇ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਵਿਸ਼ਵਜੀਤ ਸਹਾਇ ਨੂੰ ਰੱਖਿਆ ਖਾਤਿਆਂ ਦਾ ਕੰਟਰੋਲਰ ਜਨਰਲ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਹੋਏ ਵਿਸ਼ਵ ਹੁਨਰ ਏਸ਼ੀਆ ਮੁਕਾਬਲੇ 2025 ਵਿੱਚ ਭਾਰਤ ਨੇ ਕਿਹੜਾ ਦਰਜਾ ਪ੍ਰਾਪਤ ਕੀਤਾ? ਹਾਂਜੀ, ਭਾਰਤ ਨੇ ਵਰਲਡ ਸਕਿੱਲਸ ਇੰਡੀਆ ਕੰਪੀਟੀਸ਼ਨ 2025 ਵਿੱਚ ਆਪਣੀ ਪਹਿਲੀ ਭਾਗੀਦਾਰੀ, ਮਤਲਬ ਕਿ ਪਹਿਲੀ ਵਾਰ ਹਿੱਸਾ ਲਿਆ ਤੇ ਇਸ ਦੇ ਵਿੱਚ 8ਵਾਂ ਸਥਾਨ ਪ੍ਰਾਪਤ ਕੀਤਾ। Option B is the right answer, 8ਵਾਂ। ਹੁਣ ਭਾਰਤ ਨੇ 8ਵਾਂ ਸਥਾਨ ਪ੍ਰਾਪਤ ਕੀਤਾ। ਪਹਿਲਾਂ ਤਾਂ ਤੁਸੀਂ ਮੈਪ ਵਿੱਚ ਦੇਖ ਸਕਦੇ ਹੋ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ, ਗ੍ਰਹਿ ਮੰਤਰੀ ਆ ਅਮਿਤ ਸ਼ਾਹ, ਇਹ ਸਾਡੇ ਸਹਿਕਾਰਤਾ ਮੰਤਰੀ ਵੀ ਹੈ, ਰੱਖਿਆ ਮੰਤਰੀ ਆ ਰਾਜਨਾਥ ਸਿੰਘ। ਭਾਰਤ ਦੇ ਭਾਰਤ ਦੁੱਧ ਉਤਪਾਦਨ ਵਿੱਚ ਟੌਪ 'ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਟੌਪ 'ਤੇ ਆ, ਅਰਥ ਵਿਵਸਥਾ ਦੇ ਪੱਖੋਂ ਚੌਥੇ ਸਥਾਨ 'ਤੇ ਆ, ਖੇਤਰਫਲ ਪੱਖੋਂ ਸੱਤਵੇਂ ਸਥਾਨ 'ਤੇ ਆ। ਭਾਰਤ ਨਾਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਮਿਆਂਮਾਰ ਅਤੇ ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਆ। 4096 ਕਿਲੋਮੀਟਰ ਦੀ ਹੱਦ ਆ ਜਿਹੜੀ ਉਹ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਆ। ਠੀਕ ਹੈ। ਭਾਰਤ ਹੈਨਲੇ ਪਾਸਪੋਰਟ ਇੰਡੈਕਸ ਵਿੱਚ 85ਵੇਂ ਸਥਾਨ 'ਤੇ ਰਿਹਾ, ਜਦ ਕਿ ਸਿੰਗਾਪੁਰ ਟੌਪ 'ਤੇ ਆ। ਭਾਰਤ ਦੀ ਸਾਖਰਤਾ ਦਰ 80.9% ਵਧੀ। ਭਾਰਤ ਵਿੱਚ ਕੁੱਲ ਰਾਮਸਰ ਸਾਈਟਾਂ ਦੀ ਗਿਣਤੀ 94 ਹੋ ਗਈ। 94ਵੀਂ ਰਾਮਸਰ ਸਾਈਟ ਬਣੀ ਆ ਬਿਹਾਰ ਦੀ ਗੋਗਾਬਿਲ ਝੀਲ, ਬਿਹਾਰ ਦੀ ਗੋਗਾਬਿਲ ਝੀਲ। ਇਸ ਤੋਂ ਇਲਾਵਾ ਭਾਰਤ ਵਿੱਚ 18ਵਾਂ ਬ੍ਰਿਕਸ ਸਿਖਰ ਸੰਮੇਲਨ ਹੋਵੇਗਾ। 17ਵਾਂ ਕਿੱਥੇ ਹੋਇਆ? ਬ੍ਰਾਜ਼ੀਲ ਦੇ ਵਿੱਚ। ਇਹ ਦੋਨੋਂ ਇੰਪੋਰਟੈਂਟ ਆ, 17ਵਾਂ ਤੇ 18ਵਾਂ। ਭਾਰਤ ਦੁਨੀਆ ਦਾ ਛੇਵਾਂ ਸਭ ਤੋਂ ਵੱਡਾ ਪੇਟੈਂਟ ਫਾਈਲਰ ਬਣ ਕੇ ਉੱਭਰਿਆ। ਭਾਰਤ ਨੇ ਪਹਿਲਾ ਕੁਆਂਟਮ ਡਾਇਮੰਡ ਮਾਈਕਰੋਸਕੋਪ ਵਿਕਸਿਤ ਕੀਤਾ। ਭਾਰਤ ਨੇ ਅਰਜਨਟੀਨਾ ਨੂੰ ਹਰਾ ਕੇ 2025 ਦਾ ਕਾਗਨੀਬੇਰਾ ਇੰਟਰਨੈਸ਼ਨਲ ਪੋਲੋ ਕੱਪ ਜਿੱਤਿਆ। ਭਾਰਤ ਬ੍ਰਾਜ਼ੀਲ ਦੀ ਅਗਵਾਈ ਵਾਲੀ ਟ੍ਰੋਪੀਕਲ ਫੋਰੈਸਟ ਫੋਰਐਵਰ ਫੈਸਿਲਿਟੀ ਵਿੱਚ ਨਿਗਰਾਨ ਵਜੋਂ ਸ਼ਾਮਿਲ ਹੋਇਆ। ਗੂਗਲ ਜੈਮਨੀ ਦੇ AI tutor ਦੀ ਵਿਸ਼ਵ ਵਿਆਪੀ ਵਰਤੋਂ ਵਿੱਚ ਭਾਰਤ ਟੌਪ 'ਤੇ ਰਿਹਾ। ਭਾਰਤ ਨੇ 2030 ਤੱਕ 300 ਮਿਲੀਅਨ ਟਨ ਸਟੀਲ ਉਤਪਾਦਨ ਸਮਰੱਥਾ ਦਾ ਟੀਚਾ ਰੱਖਿਆ। ਭਾਰਤ ਨੂੰ ਵਿੱਤੀ ਸਾਲ 2024-25 ਵਿੱਚ ਸਭ ਤੋਂ ਵੱਧ FDI ਪ੍ਰਾਪਤ ਹੋਇਆ। ICC ਮਹਿਲਾ ਵਿਸ਼ਵ ਕੱਪ 2025 ਭਾਰਤ ਨੇ ਦੱਖਣੀ ਅਫਰੀਕਾ ਨੂੰ ਹਰਾ ਕੇ ਜਿੱਤਿਆ। ਨੈਕਸਟ ਹੈ, ਕਿਹੜੀ ਰਾਜ ਸਰਕਾਰ ਵਿੱਤੀ ਸਾਲ 2026 ਵਿੱਚ 40,521 ਸੋਲਰ ਪੰਪ ਵੰਡੇਗੀ? ਸੋਲਰ ਪੰਪ ਵੰਡਣ ਦਾ ਇੱਥੇ ਕੀ ਮਤਲਬ ਹੈ? 40,521 ਸੋਲਰ ਪੰਪ ਤੇ ਸਬਸਿਡੀ ਦੇਵੇਗੀ ਉੱਤਰ ਪ੍ਰਦੇਸ਼ ਦੀ ਗੌਰਮੈਂਟ। ਠੀਕ ਹੈ, ਹੁਣ ਉੱਤਰ ਪ੍ਰਦੇਸ਼ ਦੀ ਗੌਰਮੈਂਟ ਦੇਵੇਗੀ ਸਬਸਿਡੀ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਹੈ ਲਖਨਊ। ਇੱਥੋਂ ਦੇ ਚੀਫ ਮਿਨਿਸਟਰ ਯੋਗੀ ਆਦਿੱਤਿਆਨਾਥ, ਗਵਰਨਰ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਹੈ, ਚੀਤਿਆਂ ਲਈ ਫੇਮਸ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਦੀਪਤੀ ਸ਼ਰਮਾ ਉੱਤਰ ਪ੍ਰਦੇਸ਼ ਪੁਲਿਸ ਵਿੱਚ DSP ਵਜੋਂ ਸ਼ਾਮਿਲ ਹੋਈ। ਉੱਤਰ ਪ੍ਰਦੇਸ਼ ਸਰਕਾਰ ਨੇ ਔਰਤਾਂ ਨੂੰ ਰਾਤ ਦੀ ਡਿਊਟੀ ਲਈ ਆਪਣੀ ਸਹਿਮਤੀ ਦੇਣ ਦਾ ਐਲਾਨ ਕੀਤਾ। ਲਖਨਊ ਯੂਨੈਸਕੋ ਦੀ ਕ੍ਰੀਏਟਿਵ ਸਿਟੀਜ਼ ਆਫ ਗੈਸਟ੍ਰੋਨੋਮੀ ਵਿੱਚ ਸ਼ਾਮਿਲ ਹੋਇਆ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਲਖਨਊ ਵਿੱਚ ਟਾਈਟੇਨੀਅਮ ਅਤੇ ਸੁਪਰ ਅਲੋਏ ਮਟੀਰੀਅਲ ਪਲਾਂਟ ਦਾ ਉਦਘਾਟਨ ਕੀਤਾ। ਅਯੋਧਿਆ ਦੀਪ ਉਤਸਵ ਦੌਰਾਨ 26,17,215 ਦੀਵੇ ਜਗਾ ਕੇ ਗਿਨੀਜ਼ ਵਰਲਡ ਰਿਕਾਰਡ ਬਣਾਇਆ ਗਿਆ। ਉੱਤਰ ਪ੍ਰਦੇਸ਼ ਸਰਕਾਰ ਹਰੇਕ ਡਿਵੀਜ਼ਨਲ ਹੈੱਡਕੁਆਰਟਰ 'ਤੇ ਅਪਾਹਜ ਪੁਨਰਵਾਸ ਕੇਂਦਰ ਸਥਾਪਿਤ ਕਰੇਗੀ। ਉੱਤਰ ਪ੍ਰਦੇਸ਼ ਗੌਰਮੈਂਟ ਸਵਦੇਸੀ ਉਤਪਾਦਾਂ ਨੂੰ ਉਤਸ਼ਾਹਿਤ ਕਰਨ ਲਈ ਸਵਦੇਸ਼ ਮੇਲਾ ਆਯੋਜਿਤ ਕਰੇਗੀ। ਉੱਤਰ ਪ੍ਰਦੇਸ਼ ਸਰਕਾਰ ਨੇ ਡਰੱਗ ਇੰਸਪੈਕਟਰਾਂ ਨੂੰ ਫਾਰਮਾਸਿਊਟੀਕਲ ਰਸਾਇਣਾਂ ਦੀ ਜਾਂਚ ਕਰਨ ਦਾ ਅਧਿਕਾਰ ਦਿੱਤਾ। ਨੈਕਸਟ ਹੈ, 10ਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਬੋਰਡ ਪ੍ਰੀਖਿਆਵਾਂ ਦੀ ਤਿਆਰੀ ਵਿੱਚ ਮਦਦ ਕਰਨ ਲਈ ਹਾਲ ਹੀ ਵਿੱਚ ਕਿਸ ਰਾਜ ਵਿੱਚ ਪ੍ਰੇਰਨਾ ਯੋਜਨਾ ਸ਼ੁਰੂ ਕੀਤੀ ਗਈ?
ਹਾਂਜੀ, ਪ੍ਰੇਰਨਾ ਯੋਜਨਾ ਇਹ ਕਿਹਨੇ ਸ਼ੁਰੂ ਕੀਤੀ ਹੈ? ਅਸਮ ਦੀ ਗੌਰਮੈਂਟ ਨੇ, ਜਿਹਦੇ ਵਿੱਚ ਜਿਵੇਂ 10th class ਦੇ ਵਿਦਿਆਰਥੀ ਆ ਜਿਹੜੇ ਬੋਰਡ ਦੀ ਪ੍ਰੀਖਿਆ ਦੀ ਤਿਆਰੀ ਕਰਦੇ ਆ, ਤਾਂ ਉਹਦੇ ਵਿੱਚ ਹੈਲਪ ਕਰੇਗੀ ਪ੍ਰੇਰਨਾ ਯੋਜਨਾ। Option A is the right answer, Assam. ਹੁਣ ਇਹ ਅਸਮ ਦੀ ਗੌਰਮੈਂਟ ਨੇ ਸ਼ੁਰੂ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੀ ਕੈਪੀਟਲ ਆ ਦਿਸਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਹਿਮੰਤਾ ਵਿਸ਼ਵ ਸ਼ਰਮਾ, ਗਵਰਨਰ ਆ ਲਕਸ਼ਮਣ ਆਚਾਰਿਆ। ਅਸਮ ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਤੀਜੇ ਨੰਬਰ ਤੇ ਆ, ਜਦਕਿ ਮੱਧ ਪ੍ਰਦੇਸ਼ ਟੌਪ ਤੇ ਆ, ਸੈਕਿੰਡ ਤੇ ਅੰਡੇਮਾਨ ਨਿਕੋਬਾਰ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਓਰੰਗ ਨੈਸ਼ਨਲ ਪਾਰਕ ਆ, ਦੇਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜ਼ੀਰੰਗਾ ਨੈਸ਼ਨਲ ਪਾਰਕ ਆ। ਇੱਕ ਸਿੰਗ ਵਾਲੀ ਗੈਂਡੇ ਲਈ ਫੇਮਸ ਆ। ਭਾਰਤ ਵਿੱਚ ਚਾਹ ਸਭ ਤੋਂ ਵੱਧ ਅਸਮ ਵਿੱਚ ਪੈਦਾ ਹੁੰਦੀ ਆ। ਅਸਮ ਕੈਬਨਿਟ ਨੇ ਬਹੁ ਵਿਆਹ 'ਤੇ ਪਾਬੰਦੀ ਲਗਾਉਣ ਵਾਲੇ ਬਿੱਲ ਨੂੰ ਮਨਜ਼ੂਰੀ ਦਿੱਤੀ। ਅਸਮ ਦੇ ਬੋਡੋ ਲੋਕਾਂ ਨੇ ਬਾਥੋ ਧਰਮ ਨੂੰ ਵੱਖਰਾ ਜਨਗਣਨਾ ਕੋਡ ਮਿਲਿਆ। ਅਸਮ 'ਚ ਕੱਟੀ ਬਿਹੂ ਤਿਉਹਾਰ ਮਨਾਇਆ ਗਿਆ। ਅਸਮ ਦੇ ਮੁੱਖ ਮੰਤਰੀ ਨੇ ਗਲੋਬਲ ਕੈਰੀਅਰ ਲਈ ਸੀਐਮ ਫਲਾਈਟ ਲਾਂਚ ਕੀਤੀ। ਅਸਮ ਵਿੱਚ ਗਰੀਬ ਪਰਿਵਾਰਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਅਰੁਣੋਦੋਈ 3.0 ਯੋਜਨਾ ਸ਼ੁਰੂ ਕੀਤੀ ਗਈ। ਪ੍ਰਧਾਨ ਮੰਤਰੀ ਮੋਦੀ ਨੇ ਅਸਮ ਦੇ ਨੁਮਾਲੀਗੜ੍ਹ ਵਿੱਚ ਦੁਨੀਆ ਦੇ ਪਹਿਲੇ ਬਾਂਸ ਇਥੇਨੋਲ ਪਲਾਂਟ ਦਾ ਉਦਘਾਟਨ ਕੀਤਾ। ਅਸਮੀ ਫਿਲਮ ਗੁੱਡ ਬਾਈ ਗੁਰੂ ਜੀ ਨੂੰ ਅਧਿਕਾਰਿਤ ਤੌਰ ਤੇ ਪੈਰਿਸ ਵਿੱਚ ਗੰਗਾਸੁਰ ਸੈਂਡ ਫੈਸਟੀਵਲ ਲਈ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਸੇਵਾ ਮੁਕਤ ਹੋਏ ਜਸਟਿਸ ਰਵਿੰਦਰਨਾਥ ਸਾਮੰਤ ਨੂੰ ਕਿਸ ਰਾਜ ਦਾ ਨਵਾਂ ਲੋਕਾਯੁਕਤ ਨਿਯੁਕਤ ਕੀਤਾ ਗਿਆ? ਹਾਂਜੀ, ਜਸਟਿਸ ਰਵਿੰਦਰਨਾਥ ਸਾਮੰਤ ਇਹ ਸੇਵਾ ਮੁਕਤ ਹੋ ਚੁੱਕੇ ਆ, ਯਾਨੀ ਕਿ ਰਿਟਾਇਰ ਹੋ ਚੁੱਕੇ ਆ, ਤੇ ਇਹਨਾਂ ਨੂੰ ਨਵਾਂ ਲੋਕਾਯੁਕਤ ਨਿਯੁਕਤ ਕੀਤਾ ਗਿਆ ਪੱਛਮੀ ਬੰਗਾਲ ਦੇ ਵਿੱਚ। Option B is the right answer. ਹੁਣ ਪੱਛਮੀ ਬੰਗਾਲ ਦੀ ਗੱਲ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੱਛਮੀ ਬੰਗਾਲ। ਪੱਛਮੀ ਬੰਗਾਲ ਦੀ ਕੈਪੀਟਲ ਆ ਕੋਲਕਾਤਾ। ਇੱਥੋਂ ਦੇ ਚੀਫ ਮਿਨਿਸਟਰ ਆ ਮਮਤਾ ਬੈਨਰਜੀ ਤੇ ਗਵਰਨਰ ਆ ਸੀਵੀ ਆਨੰਦ ਬੋਸ। ਜੇਕਰ ਪੱਛਮੀ ਬੰਗਾਲ ਦੀ ਗੱਲ ਕਰੀਏ ਤਾਂ ਪੱਛਮੀ ਬੰਗਾਲ ਦੇ ਵਿੱਚ ਸੁੰਦਰਬਨ ਨੈਸ਼ਨਲ ਪਾਰਕ ਆ, ਜਿਹੜਾ ਕਿ ਭਾਰਤ ਦੀ ਸਭ ਤੋਂ ਵੱਡੀ ਰਾਮਸਰ ਸਾਈਟ ਆ। ਇਸ ਤੋਂ ਇਲਾਵਾ ਪੱਛਮੀ ਬੰਗਾਲ ਦੇ ਵਿੱਚ ਬਕਸਾ ਨੈਸ਼ਨਲ ਪਾਰਕ ਆ, ਨਿਉਰਾ ਬਿੱਲੀ ਨੈਸ਼ਨਲ ਪਾਰਕ ਆ, ਸਿੰਗਲੀਲਾ ਨੈਸ਼ਨਲ ਪਾਰਕ ਆ, ਜਲਦਾਪਾਰਾ ਨੈਸ਼ਨਲ ਪਾਰਕ ਆ, ਗੋਰੂਮਾਰਾ ਨੈਸ਼ਨਲ ਪਾਰਕ ਆ, ਬੁਕਸਾ ਟਾਈਗਰ ਰਿਜ਼ਰਵ ਆ। ਪਟਸਨ ਭਾਰਤ ਦੇ ਪੱਛਮੀ ਬੰਗਾਲ ਵਿੱਚ ਸਭ ਤੋਂ ਵੱਧ ਹੁੰਦੀ ਆ। ਕ੍ਰਿਕਟ, ਰਿਚਾ ਘੋਸ਼ ਪੱਛਮੀ ਬੰਗਾਲ ਪੁਲਿਸ ਦੀ ਡੀਐਸਪੀ ਬਣੀ। ਐਂਟੀ ਸਬਮਰੀਨ ਵਾਰਫੇਅਰ ਕਾਰਵੇਟ ਐਂਡਰੋਟ ਕੋਲਕਾਤਾ ਵਿੱਚ ਭਾਰਤੀ ਜਲ ਸੈਨਾ ਵਿੱਚ ਸ਼ਾਮਿਲ ਹੋਇਆ। ਸੁੰਦਰਬਨ ਟਾਈਗਰ ਰਿਜ਼ਰਵ ਭਾਰਤ ਦਾ ਦੂਜਾ ਸਭ ਤੋਂ ਵੱਡਾ ਟਾਈਗਰ ਰਿਜ਼ਰਵ ਬਣਿਆ। ਪੱਛਮੀ ਬੰਗਾਲ ਸਰਕਾਰ ਨੇ ਵਾਪਸ ਪਰਤਣ ਵਾਲੇ ਪ੍ਰਵਾਸੀ ਮਜ਼ਦੂਰਾਂ ਲਈ ਸ਼ਰਮਸ਼੍ਰੀ ਯੋਜਨਾ ਸ਼ੁਰੂ ਕੀਤੀ। ਭਾਰਤੀ ਜਲ ਸੈਨਾ ਦੇ ਪਣਡੁੱਬੀ ਰੋਧੀ ਜੰਗੀ ਜਹਾਜ਼ ਅਜੇ ਦਾ ਕੋਲਕਾਤਾ ਵਿੱਚ ਉਦਘਾਟਨ ਕੀਤਾ ਗਿਆ। ਕਲਕੱਤਾ ਹਾਈ ਕੋਰਟ ਨੇ ਮਾਂ ਦੇ ਦੁਬਾਰਾ ਵਿਆਹ 'ਤੇ ਪੁੱਤਰ ਦਾ ਉਪਨਾਮ ਬਦਲਣ ਦਾ ਹੁਕਮ ਦਿੱਤਾ। ਭਾਰਤੀ ਫੌਜ ਨੇ ਪੱਛਮੀ ਬੰਗਾਲ ਵਿੱਚ ਤਿਸਤਾ ਪ੍ਰਵਾਹ ਅਭਿਆਸ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਕ੍ਰਿਸਿਲ ਨੇ ਵਿੱਤੀ ਸਾਲ 2026 ਲਈ ਜੀਡੀਪੀ ਵਿਕਾਸ ਦਰ ਕਿੰਨੇ ਪ੍ਰਤੀਸ਼ਤ ਰਹਿਣ ਦਾ ਅਨੁਮਾਨ ਲਗਾਇਆ? ਇਹ ਅਨੁਮਾਨ ਲਗਾਇਆ ਕ੍ਰਿਸਿਲ ਨੇ ਤੇ ਭਾਰਤ ਦੀ ਜੀਡੀਪੀ ਵਿਕਾਸ ਦਰ ਰਹਿਣ ਦਾ ਅਨੁਮਾਨ ਲਗਾਇਆ 7% ਦਾ 2026 ਦੇ ਵਿੱਚ। Option B is the right answer. Next ਹੈ, ਹਾਲ ਹੀ ਵਿੱਚ ਕਿਹੜੇ ਸ਼ਹਿਰ ਨੂੰ ਭਾਰਤ ਦਾ ਪਹਿਲਾ ਏਕੀਕ੍ਰਿਤ ਵਿੱਤੀ ਸ਼ਹਿਰ ਬਣਾਇਆ ਜਾਵੇਗਾ? ਭਾਰਤ ਦਾ ਪਹਿਲਾ ਏਕੀਕ੍ਰਿਤ ਵਿੱਤੀ ਸ਼ਹਿਰ ਬਣਾਇਆ ਜਾਵੇਗਾ ਅਮਰਾਵਤੀ ਨੂੰ। Option B is the right answer. Next ਹੈ, ਹਾਲ ਹੀ ਵਿੱਚ 46ਵਾਂ ਹੋਂਡਾ ਅਵਾਰਡ ਕਿਸ ਨੇ ਜਿੱਤਿਆ? 46ਵਾਂ ਹੋਂਡਾ ਅਵਾਰਡ ਜਿੱਤਿਆ ਵਾ ਡਾਕਟਰ ਕੈਨੀਚੀ ਈਗਾ ਨੇ। Option C is the right answer, Kenichi Iga. ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਡਾਕਟਰ ਕੈਨੀਚੀ ਈਗਾ ਨੂੰ vertical cavity surface emitting laser ਦੇ ਮੋਹਰੀ ਵਿਕਾਸ ਅਤੇ ਵਿਹਾਰਕ ਉਪਯੋਗ ਲਈ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਮੈਲਾਨੀਆ ਟਰੰਪ ਨੂੰ ਫੋਕਸ ਨੈਸ਼ਨ ਵੱਲੋਂ 2025 ਦਾ ਪੈਟਰੀਅਟ ਆਫ the year ਪੁਰਸਕਾਰ ਮਿਲਿਆ। ਸੈਰੇਨਾ ਵਿਲੀਅਮਜ਼ ਨੂੰ ਬਕਾਰੀ ਰਾਜਕੁਮਾਰੀ ਆਫ ਅਸਤੂਰੀਅਸ ਸਪੋਰਟਸ ਅਵਾਰਡ 2025 ਮਿਲਿਆ। ਮਨੋਹਰ ਪਾਰੀਕਰ ਯੰਗ ਸਾਇੰਟਿਸਟ ਅਵਾਰਡ 2025 ਡਾਕਟਰ ਸਾਈਂ ਗੌਤਮ ਗੋਪਾਲ ਕ੍ਰਿਸ਼ਨਨ ਨੂੰ ਪ੍ਰਦਾਨ ਕੀਤਾ ਗਿਆ। ਸ਼੍ਰੀ ਸ਼੍ਰੀ ਰਵੀ ਸ਼ੰਕਰ ਨੂੰ ਸ਼ਾਂਤੀ ਅਤੇ ਸੁਰੱਖਿਆ ਲਈ 2025 ਦਾ ਵਿਸ਼ਵ ਨੇਤਾ ਪੁਰਸਕਾਰ ਦਿੱਤਾ ਗਿਆ। ਫੁੱਟਬਾਲ ਪ੍ਰਤੀ ਸੇਵਾਵਾਂ ਲਈ ਕਿੰਗ ਚਾਰਲਸ ਦੁਆਰਾ ਸਰ ਡੇਵਿਡ ਬੈਕਹਮ ਨੂੰ ਨਾਈਟ ਦੀ ਉਪਾਧੀ ਦਿੱਤੀ ਗਈ। ਕਿਰਨ ਦੇਸਾਈ 2025 ਦੇ ਬੁਕਰ ਪੁਰਸਕਾਰ ਲਈ ਸ਼ਾਰਟਲਿਸਟ ਕੀਤੇ ਗਏ। ਜੇਮਸ ਐਂਡਰਸਨ ਨੂੰ ਕ੍ਰਿਕਟ ਪ੍ਰਤੀ ਸੇਵਾਵਾਂ ਲਈ ਨਾਈਟ ਅਵਾਰਡ ਦਿੱਤਾ ਗਿਆ। ਵਜ਼ਰਾ ਚੰਦਰਸ਼ੇਖਰ ਨੇ ਗਲਪ ਲਈ 2025 ਦਾ ਉਰਸੁਲਾ ਕੇ ਲੇ ਲਿਨ ਪੁਰਸਕਾਰ ਜਿੱਤਿਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਸ਼੍ਰੀਲੰਕਾ ਨੂੰ 1 ਮਿਲੀਅਨ ਡਾਲਰ ਦੀ ਹੜ੍ਹ ਰਾਹਤ ਪ੍ਰਦਾਨ ਕੀਤੀ? ਹੜ੍ਹਾਂ ਕਾਰਨ ਸ਼੍ਰੀਲੰਕਾ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਿਸ ਕਰਕੇ ਅਮਰੀਕਾ ਨੇ 10 ਲੱਖ ਅਮਰੀਕੀ ਡਾਲਰ ਦਾਨ ਕੀਤੇ ਆ ਸ਼੍ਰੀਲੰਕਾ ਨੂੰ, ਸੌਰੀ, ਚੀਨ ਨੇ ਕੀਤੇ ਆ, ਅਮਰੀਕਾ ਦੇ ਡਾਲਰ ਕੀਤੇ ਆ, ਅਮਰੀਕੀ ਡਾਲਰ ਕੀਤੇ ਆ। 10 ਲੱਖ ਅਮਰੀਕੀ ਡਾਲਰ ਚੀਨ ਨੇ ਪ੍ਰਦਾਨ ਕੀਤੇ ਸ਼੍ਰੀਲੰਕਾ ਨੂੰ। Option A is the right answer. ਹੁਣ ਚੀਨ ਨੇ ਪ੍ਰਦਾਨ ਕੀਤੇ ਆ। ਚੀਨ ਦੀ ਕੈਪੀਟਲ ਆ ਬੀਜਿੰਗ, ਕਰੰਸੀ ਆ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਨਾਲ ਲੱਗਦੀ ਹੈ, 14 ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਚੀਨ ਨੇ ਅਤੀ ਆਧੁਨਿਕ ਟੈਕਨੋਲੋਜੀ ਨਾਲ ਲੈਸ ਤੀਜਾ ਏਅਰਕ੍ਰਾਫਟ ਕੈਰੀਅਰ ਫੁਜ਼ੀਆਨ ਲਾਂਚ ਕੀਤਾ। ਚੀਨ ਨੇ ਥੋਰੀਅਮ ਯੂਰੇਨੀਅਮ ਬਾਲਣ ਪਰਿਵਰਤਨ ਵਿੱਚ ਪਹਿਲੀ ਸਫਲਤਾ ਪ੍ਰਾਪਤ ਕੀਤੀ। ਏਸ਼ੀਅਨ ਯੂਥ ਗੇਮਸ 2025 ਦੀ ਮੈਡਲ ਸੂਚੀ ਵਿੱਚ ਚੀਨ ਟੌਪ ਤੇ ਰਿਹਾ। ਚੀਨ ਦੀ CR 450 high speed train 453 kilometre ਪ੍ਰਤੀ ਘੰਟਾ ਦੀ ਰਿਕਾਰਡਡ ਰਫ਼ਤਾਰ ਤੇ ਪਹੁੰਚੀ। ਚੀਨ ਵਿੱਚ ਭਾਰਤੀ ਦੂਤਾਵਾਸ ਵਿਖੇ ਰਵਿੰਦਰਨਾਥ ਟੈਗੋਰ ਦੇ ਬੁੱਤ ਦਾ ਉਦਘਾਟਨ ਕੀਤਾ ਗਿਆ। ਚੀਨ ਨੇ ਸਟੀਲਥ ਜੈਲੀਫਿਸ਼ ਡਰੋਨ ਤਿਆਰ ਕੀਤਾ। ਚੀਨ ਤੋਂ ਪਟਾਕਿਆਂ ਦੀ ਗੈਰ ਕਾਨੂੰਨੀ ਤਸਕਰੀ ਨੂੰ ਰੋਕਣ ਲਈ ਭਾਰਤ ਨੇ ਆਪਰੇਸ਼ਨ ਫਾਇਰ ਟ੍ਰਾਇਲ ਸ਼ੁਰੂ ਕੀਤਾ। ਚੀਨੀ ਨੋਬਲ ਪੁਰਸਕਾਰ ਜੇਤੂ ਚੇਨ ਨਿੰਗ ਯਾਂਗ ਦਾ 103 ਸਾਲ ਦੀ ਉਮਰ ਵਿੱਚ ਬੀਜਿੰਗ ਵਿੱਚ ਦੇਹਾਂਤ ਹੋਇਆ।
ਨੈਕਸਟ ਹੈ, ਹਾਲ ਹੀ ਵਿੱਚ 2025 ਦੇ ਵਿਸ਼ਵ ਐਥਲੈਟਿਕ ਪੁਰਸਕਾਰ ਸਮਾਰੋਹ ਵਿੱਚ ਕਿਸ ਨੂੰ ਸਾਲ ਦਾ ਸਭ ਤੋਂ ਵਧੀਆ ਖਿਡਾਰੀ ਚੁਣਿਆ ਗਿਆ? ਹਾਂਜੀ, ਵਿਸ਼ਵ ਦੇ ਐਥਲੈਟਿਕ ਪੁਰਸਕਾਰ ਸਮਾਰੋਹ ਵਿੱਚ ਸਾਲ ਦਾ ਸਭ ਤੋਂ ਵਧੀਆ ਖਿਡਾਰੀ ਚੁਣਿਆ ਗਿਆ ਵਾ ਸਵੀਡਨ ਦੇ ਆਰਮਡ ਡੁਪਲਾਂਟਿਸ ਨੂੰ ਅਤੇ ਆਸਟ੍ਰੇਲੀਆ ਦੀ ਮੈਕਲਾਫਲਿਨ ਲੈਵਰੋਨ ਨੂੰ। Option C is the right answer, ਉਪਰੋਕਤ ਦੋਵੇਂ ਹੀ। ਠੀਕ ਹੈ, ਇਹ ਸਵੀਡਨ ਦੇ ਆਰਮਡ ਡੁਪਲਾਂਟਿਕ, ਇਹਨਾਂ ਨੂੰ 2025 ਦਾ ਵਿਸ਼ਵ ਐਥਲੈਟਿਕ ਪੁਰਸਕਾਰ ਪੁਰਸ਼ਾਂ ਦੇ ਵਿੱਚ ਮਿਲਿਆ ਤੇ ਮਹਿਲਾਵਾਂ ਦੇ ਵਿੱਚ ਮਿਲਿਆ ਵਾ ਮੈਕਲਾਫਲਿਨ ਲੈਵਰੋਨ ਨੂੰ, ਇਹ ਆਸਟ੍ਰੇਲੀਆ ਦੀ ਹੈ। ਠੀਕ ਹੈ, ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਏਡਜ਼ ਦਿਵਸ ਕਦੋਂ ਮਨਾਇਆ ਗਿਆ? ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ 1 ਦਸੰਬਰ ਨੂੰ। Option B is the right answer. AIDS ਦੀ ਰੋਕਥਾਮ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਹਰੇਕ ਸਾਲ 1 ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਜਾਂਦਾ ਤੇ ਇਸ ਵਾਰ ਦਾ ਜਿਹੜੀ ਇਹਦੀ ਥੀਮ ਉਹ ਕੀ ਰੱਖੀ ਗਈ ਹੈ? ਰੁਕਾਵਟਾਂ ਨੂੰ ਦੂਰ ਕਰੋ, ਏਡਜ਼ ਪ੍ਰਤੀਕਿਰਿਆ ਨੂੰ ਬਦਲੋ। ਠੀਕ ਹੈ, ਤੇ ਇਸ ਤੋਂ ਇਲਾਵਾ 1 ਦਸੰਬਰ ਨੂੰ BSF ਦਾ ਸਥਾਪਨਾ ਦਿਵਸ ਵੀ ਮਨਾਇਆ ਜਾਂਦਾ, ਕਿਉਂਕਿ 1 ਦਸੰਬਰ 1965 ਨੂੰ BSF ਦੀ ਸਥਾਪਨਾ ਹੋਈ ਸੀ, ਤਾਂ ਇਸ ਕਰਕੇ BSF, border security force, ਠੀਕ ਹੈ, BSF ਦਾ ਸਥਾਪਨਾ ਦਿਵਸ ਹੈ ਜਿਹੜਾ ਇਹ 1 ਦਸੰਬਰ ਨੂੰ ਮਨਾਇਆ ਜਾਂਦਾ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਸ ਤੋਂ ਇਲਾਵਾ 1 ਦਸੰਬਰ ਨੂੰ ਨਾਗਾਲੈਂਡ ਦਿਵਸ ਵੀ ਮਨਾਇਆ ਜਾਂਦਾ। ਨਾਗਾਲੈਂਡ ਦੀ ਸਥਾਪਨਾ 1 ਦਸੰਬਰ 1963 ਨੂੰ ਹੋਈ ਸੀ, ਤੇ ਇਸ ਕਰਕੇ ਨਾਗਾਲੈਂਡ ਦਿਵਸ ਵੀ 1 ਦਸੰਬਰ ਨੂੰ ਮਨਾਇਆ ਜਾਂਦਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਵਿੱਚ ਸਥਿਤ ਸਿਰਪੁਰ ਨੂੰ ਯੂਨੈਸਕੋ ਵਿਸ਼ਵ ਵਿਰਾਸਤ ਟੈਗ ਪ੍ਰਦਾਨ ਕਰਨ ਲਈ ਯਤਨ ਕੀਤੇ ਜਾ ਰਹੇ ਹਨ? ਹਾਂਜੀ, ਛੱਤੀਸਗੜ੍ਹ ਦੇ ਵਿੱਚ ਆ ਸਿਰਪੁਰ, ਇਸ ਨੂੰ ਯੂਨੈਸਕੋ ਦੀ ਵਿਸ਼ਵ ਵਿਰਾਸਤ ਟੈਗ ਪ੍ਰਦਾਨ ਕਰਨ ਲਈ ਕਾਫੀ ਯਤਨ ਆ ਜਿਹੜੇ ਉਹ ਕੀਤੇ ਜਾ ਰਹੇ ਆ ਛੱਤੀਸਗੜ੍ਹ ਦੇ ਵਿੱਚ। ਇਹ ਛੱਤੀਸਗੜ੍ਹ ਦਾ ਇੱਕ ਪ੍ਰਾਚੀਨ ਸਥਾਨ ਆ। Option C is the right answer, ਜਿਸ ਨੂੰ ਯੂਨੈਸਕੋ ਦੀ ਸੂਚੀ ਵਿੱਚ ਸ਼ਾਮਿਲ ਕਰਨ ਲਈ ਜਿਹੜੇ ਕਾਫੀ ਯਤਨ ਵਗੈਰਾ ਉਹ ਕੀਤੇ ਜਾ ਰਹੇ ਆ। ਹੁਣ ਛੱਤੀਸਗੜ੍ਹ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਛੱਤੀਸਗੜ੍ਹ। ਛੱਤੀਸਗੜ੍ਹ ਦੀ ਕੈਪੀਟਲ ਆ ਰਾਏਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਵਿਸ਼ਨੂੰ ਦੇਵ ਸਾਈ ਤੇ ਗਵਰਨਰ ਆ ਰੈਮਨ ਡੇਕਾ। ਛੱਤੀਸਗੜ੍ਹ ਦੇ ਵਿੱਚ ਗੁਰੂ ਘਾਸੀਦਾਸ ਨੈਸ਼ਨਲ ਪਾਰਕ ਆ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਮੋਦੀ ਨੇ ਰਾਏਪੁਰ ਵਿੱਚ ਸ਼ਾਂਤੀ ਸਿਖਰ ਮੈਡੀਟੇਸ਼ਨ ਸੈਂਟਰ ਦਾ ਉਦਘਾਟਨ ਕੀਤਾ। ਪ੍ਰਧਾਨ ਮੰਤਰੀ ਮੋਦੀ ਨੇ ਛੱਤੀਸਗੜ੍ਹ ਵਿਧਾਨ ਸਭਾ ਦੀ ਨਵੀਂ ਇਮਾਰਤ ਦਾ ਉਦਘਾਟਨ ਕੀਤਾ। ਛੱਤੀਸਗੜ੍ਹ ਵਿੱਚ ਕਾਲੇ ਹਿਰਨ ਨੂੰ ਦੁਬਾਰਾ ਲਿਆਉਣ ਦੀ ਯੋਜਨਾ ਸਫਲਤਾਪੂਰਵਕ ਲਾਗੂ ਕੀਤੀ ਗਈ। ਛੱਤੀਸਗੜ੍ਹ ਦੇ ਕੋਰਬਾ ਵਿੱਚ ਕੋਲ ਇੰਡੀਆ ਦੀ ਪਹਿਲੀ ਪੂਰੀ ਮਹਿਲਾ ਕੇਂਦਰੀ ਸਟੋਰ ਇਕਾਈ ਦਾ ਉਦਘਾਟਨ ਕੀਤਾ ਗਿਆ। ਛੱਤੀਸਗੜ੍ਹ ਦਾ ਬਾਲੋਦ ਜ਼ਿਲ੍ਹਾ ਭਾਰਤ ਦਾ ਪਹਿਲਾ ਅਧਿਕਾਰਿਤ ਤੌਰ 'ਤੇ ਬਾਲ ਵਿਆਹ ਮੁਕਤ ਜ਼ਿਲ੍ਹਾ ਬਣਿਆ। ਛੱਤੀਸਗੜ੍ਹ ਸਰਕਾਰ ਨੇ ਸਾਰੀਆਂ ਜ਼ਿਲ੍ਹਾ ਜੇਲ੍ਹਾਂ ਵਿੱਚ ਕੈਦੀਆਂ ਲਈ ਯੋਗਾ ਅਤੇ ਸੁਦਰਸ਼ਨ ਸ਼ੁਰੂ ਕੀਤੀ। ਛੱਤੀਸਗੜ੍ਹ ਦੀ ਬਿਜਲੀ ਸਮਰੱਥਾ 30,000 ਮੈਗਾਵਾਟ ਤੱਕ ਵਧੀ।
ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.